ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਬਹੁਤ ਹੀ ਖਾਸ ਸਾਖੀ ਦੀ ਗਹਿਰਾਈ ਵਿੱਚ ਉਤਰਾਂਗੇ। ਇਹ ਗੁਰੂ ਨਾਨਕ ਦੇਵ ਜੀ ਦੇ ਸੁਲਤਾਨਪੁਰ ਲੋਧੀ ਵਾਲੇ ਜੀਵਨ ਨਾਲ ਜੁੜੀ ਹੋਈ ਹੈ, ਖਾਸ ਕਰਕੇ ਉਹਨਾਂ ਦੇ ਸ਼ੁਰੂਆਤੀ ਵਿਆਹੁਤਾ ਜੀਵਨ ਬਾਰੇ।
ਹਾਂਜੀ, ਸਤਿ ਸ੍ਰੀ ਅਕਾਲ। ਤੇ ਇਹ ਬੜੀ ਮਤਲਬ ਦਿਲਚਸਪ ਹੈ ਕਿਉਂਕਿ ਇਹ ਗੁਰੂ ਸਾਹਿਬ ਦੇ ਘਰੇਲੂ ਜੀਵਨ ਤੇ ਉਹਨਾਂ ਦੇ ਅਧਿਆਤਮਿਕ ਰੁਝਾਨ, ਉਹਨਾਂ ਵਿਚਲਾ ਜਿਹੜਾ ਇੱਕ ਤਣਾਅ ਜਿਹਾ ਸੀ, ਉਸ ਨੂੰ ਬੜੇ ਮਾਨਵੀ ਪੱਧਰ ਤੇ ਦਿਖਾਉਂਦੀ ਹੈ।
ਹਾਂ, ਤੇ ਇਸ ਵਿੱਚ ਅਸੀਂ ਦੇਖਾਂਗੇ ਕਿ ਕਿਵੇਂ ਇੱਕੋ ਸਥਿਤੀ ਨੂੰ ਲੈ ਕੇ ਕਿੰਨੇ ਵੱਖਰੇ ਵੱਖਰੇ ਲੋਕਾਂ ਦੇ ਨਜ਼ਰੀਏ ਨੇ, ਕਿੰਨੀਆਂ ਵੱਖਰੀਆਂ ਭਾਵਨਾਵਾਂ ਨੇ।
ਬਿਲਕੁਲ। ਦੇਖੋ, ਅਸੀਂ ਗੱਲ ਕਰ ਰਹੇ ਹਾਂ ਉਸ ਸਮੇਂ ਦੀ ਜਦੋਂ ਗੁਰੂ ਨਾਨਕ ਦੇਵ ਜੀ ਮੋਦੀ ਖਾਨੇ 'ਚ ਕੰਮ ਕਰਦੇ ਸਨ ਸੁਲਤਾਨਪੁਰ ਲੋਧੀ, ਤੇ ਮਾਤਾ ਸੁਲੱਖਣੀ ਜੀ ਨਾਲ ਉਹਨਾਂ ਦਾ ਨਵਾਂ-ਨਵਾਂ ਵਿਆਹ ਹੋਇਆ ਸੀ।
ਅੱਛਾ।
ਤੇ ਇਹ ਸਮਝਣਾ ਜ਼ਰੂਰੀ ਹੈ ਕਿ ਇਹ ਇੱਕ ਕੀ ਕਹਿੰਦੇ ਨੇ ਮੁੜ ਕਥਾ ਹੈ, ਰੀਟੈਲਿੰਗ ਹੈ। ਇਸ ਵਿੱਚ ਇਤਿਹਾਸਕ ਗੱਲਾਂ ਵੀ ਨੇ ਤੇ ਭਾਵਨਾਤਮਕ ਪਹਿਲੂ ਵੀ ਬਹੁਤ ਨੇ।
ਹਾਂ, ਤੇ ਕਹਾਣੀ ਸ਼ੁਰੂ ਹੀ ਬੜੀ ਭਾਵੁਕਤਾ ਨਾਲ ਹੁੰਦੀ ਹੈ, ਹੈ ਨਾ? ਜਦੋਂ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਭਾਈ ਮੂਲਚੰਦ ਜੀ ਆਉਂਦੇ ਨੇ ਆਪਣੀ ਧੀ ਨੂੰ ਮਿਲਣ, ਤੇ ਉਹ ਦੇਖਦੇ ਨੇ ਕਿ ਉਹ ਬਹੁਤ ਬਹੁਤ ਉਦਾਸ ਨੇ, ਰੋ ਰਹੇ ਨੇ। ਸੋਚੋ, ਇੱਕ ਪਿਤਾ ਲਈ ਇਹ ਦੇਖਣਾ ਕਿੰਨਾ ਔਖਾ ਹੋਗਾ।
ਬਿਲਕੁਲ ਬਿਲਕੁਲ। ਤੇ ਫਿਰ ਮਾਤਾ ਸੁਲੱਖਣੀ ਜੀ ਵੀ ਆਪਣੇ ਦਿਲ ਦੀ ਗੱਲ ਆਪਣੇ ਪਿਤਾ ਅੱਗੇ ਰੱਖ ਦਿੰਦੇ ਨੇ, ਸਾਰਾ ਗੁਬਾਰ ਕੱਢ ਦਿੰਦੇ ਨੇ।
ਤੇ ਕੀ ਸ਼ਿਕਾਇਤਾਂ ਨੇ ਉਹਨਾਂ ਦੀਆਂ, ਕੀ ਕਹਿੰਦੇ ਨੇ ਉਹ?
ਦੇਖੋ, ਉਹਨਾਂ ਦੀਆਂ ਸ਼ਿਕਾਇਤਾਂ ਸਿਰਫ ਮਤਲਬ ਕਿਸੇ ਚੀਜ਼ ਦੀ ਕਮੀ ਬਾਰੇ ਨਹੀਂ, ਉਹ ਗੱਲ ਕਰਦੇ ਨੇ ਗੁਰੂ ਨਾਨਕ ਦੇਵ ਜੀ ਦੇ ਨਿਰਮੋਹ ਸੁਭਾਅ ਦੀ ਕਿ ਉਹ ਘਰ ਘੱਟ ਰਹਿੰਦੇ ਨੇ, ਬਾਹਰ ਜ਼ਿਆਦਾ, ਘਰ ਗ੍ਰਹਿਸਤੀ ਵੱਲ ਧਿਆਨ ਨਹੀਂ ਦਿੰਦੇ, ਜਿਹੜੀ ਕਮਾਈ ਹੁੰਦੀ ਹੈ ਉਹ ਵੀ ਗਰੀਬਾਂ ਫਕੀਰਾਂ 'ਚ ਵੰਡ ਦਿੰਦੇ ਨੇ, ਆਪਣਾ ਸਮਾਂ ਸਾਧੂ ਸੰਤਾਂ ਨਾਲ ਬਿਤਾਉਂਦੇ ਨੇ। ਪਰ ਸਭ ਤੋਂ ਵੱਡੀ ਗੱਲ ਸ਼ਾਇਦ ਕੋਈ ਹੋਰ ਸੀ।
ਹਾਂ, ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਨੂੰ ਚੁੱਭਦੀ ਸੀ, ਉਹ ਸੀ ਨਿੱਜੀ ਧਿਆਨ ਦੀ ਕਮੀ, ਪਿਆਰ ਭਰੇ ਬੋਲਾਂ ਦੀ ਕਮੀ।
ਐਸੇ ਇਨਸਾਨ ਨਾਲ ਹੋਇਆ ਜੋ ਮੇਰੀਆਂ ਭਾਵਨਾਵਾਂ ਦੀ ਕਦਰ ਹੀ ਨਹੀਂ ਕਰਦਾ।
ਹਾਂ, ਉਹਨਾਂ ਦੇ ਸ਼ਬਦ ਸੀ, "ਜਿਉ ਨਿਸ ਬਸੇ ਆਣ ਪਰਦੇਸੀ, ਪੁਰ ਨਿਰਮੋਹ ਰੀਤ ਤੇ ਐਸੀ।" ਮਤਲਬ ਜਿਵੇਂ ਰਾਤ ਨੂੰ ਕੋਈ ਪਰਦੇਸੀ ਆ ਕੇ ਵਸਦਾ ਤੇ ਸਵੇਰੇ ਤੁਰ ਜਾਂਦਾ ਬਿਨਾਂ ਕਿਸੇ ਮੋਹ ਦੇ। ਇਹ ਤਾਂ ਬਹੁਤ ਡੂੰਘੀ ਪੀੜਾ ਹੈ।
ਬਿਲਕੁਲ, ਇਹ ਸਿਰਫ ਅਣਗਹਿਲੀ ਨਹੀਂ, ਇਹ ਭਾਵਨਾਤਮਕ ਦੂਰੀ ਦਾ ਅਹਿਸਾਸ ਹੈ। ਤੇ ਇਹ ਸਭ ਸੁਣ ਕੇ ਭਾਈ ਮੂਲਚੰਦ ਜੀ ਦਾ ਗੁੱਸਾ ਚ ਆਉਣਾ ਤਾਂ ਦੇਖੋ ਸੁਭਾਵਿਕ ਸੀ।
ਹਾਂ, ਲਾਜ਼ਮੀ ਹੈ।
ਸਰੋਤ ਤਾਂ ਇਹ ਵੀ ਕਹਿੰਦਾ ਹੈ ਕਿ ਉਹਨਾਂ ਦਾ ਗੁੱਸਾ ਮਹਿਤਾ ਕਾਲੂ ਜੀ, ਗੁਰੂ ਜੀ ਦੇ ਪਿਤਾ, ਤੋਂ ਵੀ ਜ਼ਿਆਦਾ ਸੀ। ਸ਼ਾਇਦ ਇਸ ਲਈ ਕਿ ਉਹ ਸਿੱਧਾ ਆਪਣੀ ਧੀ ਦਾ ਦੁੱਖ ਦੇਖ ਰਹੇ ਸਨ।
ਤੇ ਫਿਰ ਉਹ ਕੀ ਕਰਦੇ ਨੇ ਗੁੱਸੇ ਵਿੱਚ?
ਉਹ ਗੁੱਸੇ 'ਚ ਸਿੱਧਾ ਜਾਂਦੇ ਨੇ ਭਾਈ ਜੈਰਾਮ ਜੀ ਕੋਲ।
ਅੱਛਾ, ਜਿਹੜੇ ਗੁਰੂ ਜੀ ਦੇ ਭਣਵਈਏ ਵੀ ਸਨ ਤੇ ਵਿਚੋਲੇ ਵੀ ਸਨ ਇਸ ਰਿਸ਼ਤੇ ਦੇ।
ਹਾਂਜੀ, ਬਿਲਕੁਲ। ਤੇ ਕਮਾਲ ਦੀ ਗੱਲ, ਉਸ ਵੇਲੇ ਗੁਰੂ ਨਾਨਕ ਦੇਵ ਜੀ ਵੀ ਉੱਥੇ ਹੀ ਮੌਜੂਦ ਹੁੰਦੇ ਨੇ।
ਓਹੋ, ਫਿਰ ਤਾਂ ਮਾਹੌਲ ਕਾਫੀ ਤਣਾਅ ਵਾਲਾ ਹੋ ਗਿਆ ਹੋਣਾ।
ਬਹੁਤ ਜ਼ਿਆਦਾ। ਤੇ ਭਾਈ ਮੂਲਚੰਦ ਜੀ ਬਿਨਾਂ ਕਿਸੇ ਲੁਕਾਅ ਦੇ ਸਿੱਧਾ ਭਾਈ ਜੈਰਾਮ ਨੂੰ ਦੋਸ਼ ਦਿੰਦੇ ਨੇ। ਕਹਿੰਦੇ ਨੇ, "ਸੁਣ ਜੈਰਾਮ, ਤੂੰ ਦੁਸ਼ਮਣ ਮੋਰਾ।"
ਓਹੋ, ਸਿੱਧਾ ਦੁਸ਼ਮਣ।
ਹਾਂ, ਇਲਜ਼ਾਮ ਇਹ ਸੀ ਕਿ ਤੂੰ ਮੇਰੀ ਧੀ ਦਾ ਵਿਆਹ ਇੱਕ ਐਸੇ ਬੰਦੇ ਨਾਲ ਕਰਵਾਤਾ ਜਿਹੜਾ ਫਕੀਰ ਸੁਭਾਅ ਦਾ ਹੈ, ਸਭ ਕੁਝ ਲੁਟਾ ਦੇਗਾ, ਮੇਰੀ ਧੀ ਦੁਖੀ ਹੋਵੇਗੀ।
ਇਹ ਤਾਂ ਸਿੱਧਾ ਹਮਲਾ ਸੀ ਭਾਈ ਜੈ ਰਾਮ ਦੀ ਵਿਚੋਲਗੀ ਤੇ।
ਪਰ ਭਾਈ ਜੈਰਾਮ ਜੀ ਨੇ ਕਿਵੇਂ ਸਥਿਤੀ ਨੂੰ ਸੰਭਾਲਿਆ? ਉਹ ਤਾਂ ਸ਼ਾਂਤ ਸੁਭਾਅ ਦੇ ਮੰਨੇ ਜਾਂਦੇ ਨੇ।
ਬਿਲਕੁਲ, ਤੇ ਉਹਨਾਂ ਨੇ ਜਵਾਬ ਵੀ ਬੜੇ ਸ਼ਾਂਤ ਤੇ ਸੂਝਵਾਨ ਤਰੀਕੇ ਨਾਲ ਦਿੱਤਾ। ਉਹ ਭੜਕੇ ਨਹੀਂ, ਉਹਨਾਂ ਨੇ ਤੱਥਾਂ ਤੇ ਗੱਲ ਕੀਤੀ।
ਕਿਹੜੇ ਤੱਥ?
ਉਹਨਾਂ ਨੇ ਕਿਹਾ ਕਿ ਦੇਖੋ, ਸੁਲੱਖਣੀ ਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਨਾ ਅੰਨ ਦੀ, ਨਾ ਕੱਪੜੇ ਦੀ, ਨਾ ਗਹਿਣੇ ਦੀ, ਸਭ ਕੁਝ ਹੈ ਉਹਦੇ ਕੋਲ। ਤੇ ਨਾਲ ਹੀ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਨੇਕ ਚਰਿੱਤਰ ਦੀ ਗੱਲ ਕੀਤੀ। ਇੱਕ ਤਰ੍ਹਾਂ ਨਾਲ ਮਤਲਬ ਗੱਲ ਨੂੰ ਭੌਤਿਕ ਪੱਧਰ ਤੇ ਲਿਆ ਕੇ ਗੁੱਸਾ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ।
ਤੇ ਕੀ ਉਹ ਕਾਮਯਾਬ ਹੋਏ?
ਹਾਂ, ਸਰੋਤ ਦੱਸਦਾ ਹੈ ਕਿ ਉਹ ਕਾਮਯਾਬ ਹੋਏ। ਭਾਈ ਜੈ ਰਾਮ ਦੇ ਜਿਹੜੇ ਮਧੁਰ ਬਿਨੇ ਪ੍ਰਸ਼ੰਸਾਸ਼ਾਲੀ ਸ਼ਬਦ ਸੀ, ਮਿੱਠੇ ਤੇ ਤਾਰੀਫ ਵਾਲੇ, ਉਹਨਾਂ ਨੇ ਭਾਈ ਮੂਲ ਚੰਦ ਦਾ ਗੁੱਸਾ ਠੰਡਾ ਕਰ ਦਿੱਤਾ। ਪਰ ਸਭ ਤੋਂ ਜ਼ਿਆਦਾ ਗੌਰ ਕਰਨ ਵਾਲੀ ਗੱਲ, ਜਿਵੇਂ ਮੈਂ ਪਹਿਲਾਂ ਕਿਹਾ, ਇਸ ਸਾਰੀ ਗੱਲਬਾਤ ਦੌਰਾਨ ਗੁਰੂ ਨਾਨਕ ਦੇਵ ਜੀ ਚੁੱਪ ਰਹਿੰਦੇ ਨੇ, ਬਿਲਕੁਲ ਚੁੱਪ, ਕੋਈ ਸਫਾਈ ਨਹੀਂ, ਕੋਈ ਬਹਿਸ ਨਹੀਂ।
ਇਹ ਚੁੱਪ ਵੀ ਆਪਣੇ ਆਪ 'ਚ ਬਹੁਤ ਕੁਝ ਕਹਿੰਦੀ ਹੈ, ਹੈ ਨਾ? ਸ਼ਾਇਦ ਉਹਨਾਂ ਦੀ ਨਿਰਲੇਪਤਾ ਦਾ ਹੀ ਪ੍ਰਗਟਾਵਾ ਸੀ।
ਖੈਰ, ਭਾਈ ਮੂਲ ਚੰਦ ਜੀ ਤਾਂ ਸ਼ਾਂਤ ਹੋ ਕੇ ਚਲੇ ਗਏ, ਪਰ ਮਸਲਾ ਹੱਲ ਹੋਇਆ?
ਨਹੀਂ, ਪੂਰੀ ਤਰ੍ਹਾਂ ਨਹੀਂ, ਕਿਉਂਕਿ ਕੁਝ ਸਮੇਂ ਬਾਅਦ ਮਾਤਾ ਸੁਲੱਖਣੀ ਜੀ ਦੀ ਮਾਤਾ ਜੀ ਚੰਦੋ ਰਾਣੀ ਜੀ ਆਂਦੇ ਨੇ।
ਅੱਛਾ, ਹੁਣ ਮਾਤਾ ਜੀ ਆ ਗਏ।
ਹਾਂਜੀ, ਤੇ ਉਹਨਾਂ ਨੂੰ ਵੀ ਆਪਣੀ ਧੀ ਕੋਲੋਂ ਲਗਭਗ ਉਹੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਪਤੀ ਦੀ ਬੇਧਿਆਨੀ, ਪੈਸਾ ਲੁਟਾਉਣਾ, ਪਰ ਖਾਸ ਕਰਕੇ ਉਹ ਭਾਵਨਾਤਮਕ ਖਾਲੀਪਣ।
ਤੇ ਉਹਨਾਂ ਦਾ ਕੀ ਪ੍ਰਤੀਕਰਮ ਸੀ? ਉਹ ਵੀ ਗੁੱਸੇ ਹੋਏ?
ਹਾਂ, ਉਹਨਾਂ ਦਾ ਪ੍ਰਤੀਕਰਮ ਵੀ ਆਪਣੇ ਪਤੀ ਵਾਂਗ ਹੀ ਸੀ, ਦੁੱਖ ਵੀ ਤੇ ਗੁੱਸਾ ਵੀ। ਪਰ ਉਹ ਭਾਈ ਜੈਰਾਮ ਕੋਲ ਨਹੀਂ ਗਏ।
ਫਿਰ ਕਿੱਥੇ ਗਏ?
ਉਹ ਸਿੱਧਾ ਗਏ ਬੇਬੇ ਨਾਨਕੀ ਜੀ ਕੋਲ। ਅੱਛਾ।
ਗੁਰੂ ਜੀ ਦੀ ਭੈਣ ਕੋਲ।
ਹਾਂ।
ਤੇ ਜਾਂਦਿਆਂ ਹੀ ਮਤਲਬ ਬੜੇ ਤਿੱਖੇ ਲਹਿਜੇ 'ਚ ਸਵਾਲ ਕੀਤਾ, ਤੁਹਾਨੂੰ ਰੱਬ ਦਾ ਡਰ ਹੈ ਜਾਂ ਨਹੀਂ?
ਓਹੋ, ਇਹ ਤਾਂ ਸਿੱਧਾ ਇਲਜ਼ਾਮ ਹੋ ਗਿਆ।
ਬਿਲਕੁਲ। ਉਹਨਾਂ ਨੇ ਬੇਬੇ ਨਾਨਕੀ ਨੂੰ ਦੋਸ਼ ਦਿੱਤਾ ਕਿ ਤੁਸੀਂ ਆਪਣੇ ਭਰਾ ਨੂੰ ਸਮਝਾਉਂਦੇ ਕਿਉਂ ਨਹੀਂ, ਉਸ ਨੂੰ ਪੈਸੇ ਬਰਬਾਦ ਕਰਨ ਤੋਂ ਰੋਕਦੇ ਕਿਉਂ ਨਹੀਂ? ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਆਪਣੀ ਧੀ ਨੂੰ ਨੌਕਰਾਣੀ ਬਣਾ ਕੇ ਰੱਖਿਆ ਹੋਇਆ।
ਇਹ ਤਾਂ ਬਹੁਤ ਸਖਤ ਸ਼ਬਦ ਨੇ, ਸਿੱਧਾ ਬੇਬੇ ਨਾਨਕੀ ਜੀ ਦੀ ਜ਼ਿੰਮੇਵਾਰੀ ਤੇ ਸਵਾਲ। ਫਿਰ ਬੇਬੇ ਨਾਨਕੀ ਜੀ ਨੇ ਕੀ ਕਿਹਾ?
ਦੇਖੋ, ਇੱਥੇ ਬੇਬੇ ਨਾਨਕੀ ਜੀ ਦਾ ਜਵਾਬ ਬਹੁਤ ਬਹੁਤ ਅਹਿਮ ਹੈ। ਉਹ ਚੰਦੋ ਰਾਣੀ ਜੀ ਦੇ ਗੁੱਸੇ ਦਾ ਜਵਾਬ ਗੁੱਸੇ ਨਾਲ ਬਿਲਕੁਲ ਨਹੀਂ ਦਿੰਦੇ।
ਅੱਛਾ।
ਬੜੇ ਸ਼ਾਂਤ, ਬੜੇ ਤਰਕ ਨਾਲ, ਬੜੀ ਸਪਸ਼ਟਤਾ ਨਾਲ ਆਪਣਾ ਪੱਖ ਰੱਖਦੇ ਨੇ। ਸਰੋਤ 'ਚ ਸ਼ਬਦ ਆਉਂਦੇ ਨੇ, ਸੁਣ ਸੁਣ ਮਾਸੀ ਤੂੰ ਭਰਮ ਗਿਆਨੀ।
ਮਤਲਬ ਕਿ ਤੁਸੀਂ ਭਰਮ ਵਿੱਚ ਹੋ।
ਹਾਂ, ਪਹਿਲਾਂ ਉਹ ਗੁਰੂ ਨਾਨਕ ਦੇਵ ਜੀ ਦੇ ਚਰਿੱਤਰ ਬਾਰੇ ਗੱਲ ਕਰਦੇ ਨੇ। ਕਹਿੰਦੇ ਨੇ ਕਿ ਉਹ ਕਿਸੇ ਵੀ ਸਮਾਜਿਕ ਬੁਰਾਈ ਵਿੱਚ ਨਹੀਂ ਪਏ ਹੋਏ, ਨਾ ਜੂਆ, ਨਾ ਸ਼ਰਾਬ, ਨਾ ਚੋਰੀ, ਨਾ ਪਰਾਈ ਇਸਤਰੀ ਵੱਲ ਦੇਖਣਾ। ਉਹ ਲੋਭੀ ਨਹੀਂ, ਗੁੱਸੇਖੋਰ ਨਹੀਂ, ਕਾਮੀ ਨਹੀਂ।
ਇਹ ਤਾਂ ਹੋ ਗਈਆਂ ਉਹ ਗੱਲਾਂ ਜਿਹੜੀਆਂ ਉਹ ਨਹੀਂ ਕਰਦੇ। ਫਿਰ ਉਹਨਾਂ ਦੇ ਕਰਨ ਵਾਲੇ ਕੰਮਾਂ ਬਾਰੇ ਕੀ ਕਿਹਾ, ਜਿਵੇਂ ਦਾਨ ਕਰਨਾ?
ਹਾਂ, ਫਿਰ ਉਹ ਉਸ ਪਾਸੇ ਆਉਂਦੇ ਨੇ। ਉਹ ਗੁਰੂ ਜੀ ਦੇ ਦਾਨੀ ਸੁਭਾਅ ਨੂੰ ਇੱਕ ਨਕਾਰਾਤਮਕ ਚੀਜ਼ ਨਹੀਂ, ਸਗੋਂ ਇੱਕ ਸਕਾਰਾਤਮਕ ਗੁਣ ਵਜੋਂ ਪੇਸ਼ ਕਰਦੇ ਨੇ।
ਕਿਵੇਂ?
ਉਹ ਕਹਿੰਦੇ ਨੇ ਕਿ ਪਰਾਇਆ ਦੁੱਖ ਵੇਖ ਕੇ ਉਹਨਾਂ ਪਾਸੋਂ ਜਰਿਆ ਨਹੀਂ ਜਾਂਦਾ। ਮਤਲਬ ਉਹ ਦੂਜਿਆਂ ਦਾ ਦੁੱਖ ਦੇਖ ਕੇ ਮਦਦ ਕਰਦੇ ਨੇ, ਇਹ ਤਾਂ ਚੰਗੀ ਗੱਲ ਹੈ।
ਉਹ ਇੱਕ ਰੁੱਖ ਦੀ ਉਦਾਹਰਨ ਦਿੰਦੇ ਨੇ ਕਿ ਜਿਵੇਂ ਰੁੱਖ ਆਪ ਧੁੱਪ ਸਹਿ ਕੇ ਦੂਜਿਆਂ ਨੂੰ ਛਾਂ ਦਿੰਦਾ ਹੈ, ਉਵੇਂ ਹੀ ਮੇਰਾ ਵੀਰ ਹੈ।
ਵਾਹ, ਇਹ ਤਾਂ ਬਹੁਤ ਵਧੀਆ ਉਦਾਹਰਣ ਹੈ।
ਹਾਂਜੀ, ਤੇ ਨਾਲ ਹੀ ਉਹ ਵਿਵਹਾਰਿਕ ਗੱਲ ਵੀ ਕਰਦੇ ਨੇ। ਉਹ ਕਹਿੰਦੇ ਨੇ ਕਿ ਮੋਦੀਖਾਨੇ ਦੇ ਹਿਸਾਬ 'ਚ ਕਦੇ ਘਾਟਾ ਨਹੀਂ ਪਿਆ, ਸਗੋਂ ਹਮੇਸ਼ਾ ਵਾਧਾ ਹੀ ਹੁੰਦਾ ਹੈ।
ਅੱਛਾ, ਇਹ ਵੀ ਕਿਹਾ?
ਹਾਂ, ਤੇ ਸਭ ਤੋਂ ਅਹਿਮ, ਉਹ ਚੰਦੋ ਰਾਣੀ ਨੂੰ ਯਾਦ ਕਰਾਉਂਦੇ ਨੇ ਕਿ ਤੁਹਾਡੀ ਧੀ ਸੁਲੱਖਣੀ ਕੋਲ ਕਿਸੇ ਚੀਜ਼ ਦੀ ਕਮੀ ਹੈ? ਖਾਣ ਪੀਣ, ਪਹਿਨਣ, ਗਹਿਣੇ ਸਭ ਕੁਝ ਤਾਂ ਹੈ ਉਹਦੇ ਕੋਲ। ਫਿਰ ਉਹ ਸਵਾਲ ਕਰਦੇ ਨੇ ਕਿ ਜੇ ਮੇਰਾ ਭਰਾ ਐਨੇ ਚੰਗੇ ਕੰਮ ਕਰ ਰਿਹਾ ਹੈ, ਕਿਸੇ ਬੁਰਾਈ 'ਚ ਨਹੀਂ, ਕਮਾਈ ਵੀ ਠੀਕ ਹੈ ਤੇ ਨੂੰਹ ਨੂੰ ਵੀ ਕੋਈ ਕਮੀ ਨਹੀਂ, ਤਾਂ ਮੈਂ ਉਸ ਨੂੰ ਕਿਸ ਗੱਲ ਤੋਂ ਰੋਕਾਂ?
ਇਹ ਤਾਂ ਬਹੁਤ ਹੀ ਸੋਚਿਆ ਸਮਝਿਆ ਤੇ ਸੰਤੁਲਿਤ ਜਵਾਬ ਸੀ। ਇਹ ਸਿਰਫ ਬਚਾਅ ਨਹੀਂ ਸੀ, ਸਗੋਂ ਇੱਕ ਤਰ੍ਹਾਂ ਨਾਲ ਸਵਾਲ ਪੁੱਛਣ ਵਾਲੇ ਨੂੰ ਹੀ ਸੋਚਣ ਲਈ ਮਜਬੂਰ ਕਰਨਾ ਸੀ। ਇਸ ਦਾ ਅਸਰ ਹੋਇਆ ਚੰਦੋ ਰਾਣੀ ਤੇ?
ਬਿਲਕੁਲ ਹੋਇਆ। ਸਰੋਤ ਦੱਸਦਾ ਹੈ ਕਿ ਬੇਬੇ ਨਾਨਕੀ ਜੀ ਦੇ ਤਰਕ ਤੇ ਨਿਮਰਤਾ ਭਰੇ ਜਵਾਬ ਸੁਣ ਕੇ ਚੰਦੋ ਰਾਣੀ ਜੀ ਚੁੱਪ ਹੋ ਗਏ। ਸ਼ਾਇਦ ਥੋੜਾ ਸ਼ਰਮਿੰਦਾ ਵੀ ਹੋਏ ਹੋਣ, ਕਿਉਂਕਿ ਬੇਬੇ ਨਾਨਕੀ ਨੇ ਪਹਿਲਾਂ ਭੌਤਿਕ ਸੁਰੱਖਿਆ ਵਾਲੀ ਗੱਲ ਤਾਂ ਬਿਲਕੁਲ ਸਾਫ਼ ਕਰ ਦਿੱਤੀ ਸੀ।
ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ ਹੈ ਨਾ? ਇੱਥੇ ਇੱਕ ਹੋਰ ਮੋੜ ਆਉਂਦਾ ਹੈ।
ਹਾਂ, ਇੱਥੇ ਕਹਾਣੀ ਹੋਰ ਦਿਲਚਸਪ ਹੋ ਜਾਂਦੀ ਹੈ। ਚੰਦੋ ਰਾਣੀ ਜੀ ਵਾਪਸ ਜਾਂਦੇ ਨੇ ਆਪਣੀ ਧੀ ਕੋਲ। ਤੇ ਪੁਸ਼ਟੀ ਕਰਦੇ ਨੇ ਕਿ ਹਾਂ, ਬੇਬੇ ਨਾਨਕੀ ਠੀਕ ਕਹਿੰਦੀ ਹੈ, ਭੌਤਿਕ ਤੌਰ ਤੇ ਤਾਂ ਕੋਈ ਕਮੀ ਨਹੀਂ। ਮਾਤਾ ਸੁਲੱਖਣੀ ਜੀ ਵੀ ਮੰਨਦੇ ਨੇ ਕਿ ਹਾਂ, ਚੀਜ਼ਾਂ ਦੀ ਕਮੀ ਨਹੀਂ, ਪਰ
ਪਰ ਅਸਲ ਦੁੱਖ ਤਾਂ ਉਹੀ ਸੀ।
ਹਾਂ, ਉਹ ਫਿਰ ਉਹੀ ਗੱਲ ਦੁਹਰਾਉਂਦੇ ਨੇ, ਕਦੇ ਪ੍ਰੇਮ ਪਿਆਰ ਨਾਲ ਘਰ ਨਹੀਂ ਆਏ, ਮੇਰੇ ਨਾਲ ਕਦੀ ਮੂੰਹ ਤੇ ਹੱਸ ਕੇ ਨਹੀਂ ਬੋਲੇ। ਮਤਲਬ ਮਸਲਾ ਚੀਜ਼ਾਂ ਦਾ ਹੈ ਹੀ ਨਹੀਂ, ਮਸਲਾ ਤਾਂ ਭਾਵਨਾਵਾਂ ਦਾ ਹੈ, ਧਿਆਨ ਦਾ ਹੈ, ਪਿਆਰ ਭਰੇ ਬੋਲਾਂ ਦਾ ਹੈ।
ਹੁਣ ਚੰਦੋ ਰਾਣੀ ਜੀ ਨੂੰ ਅਸਲ ਗੱਲ ਸਮਝ ਆਈ।
ਬਿਲਕੁਲ। ਤੇ ਹੁਣ ਉਹ ਦੁਬਾਰਾ ਬੇਬੇ ਨਾਨਕੀ ਜੀ ਕੋਲ ਜਾਂਦੇ ਨੇ।
ਫਿਰ ਗੁੱਸੇ 'ਚ?
ਨਹੀਂ, ਇਸ ਵਾਰ ਗੁੱਸੇ 'ਚ ਨਹੀਂ। ਇਸ ਵਾਰ ਉਹ ਅਸਲ ਮੁੱਦਾ, ਜਿਹੜੀ ਭਾਵਨਾਤਮਕ ਅਣਦੇਖੀ ਸੀ, ਉਸ ਨੂੰ ਸਮਝਾਉਣ ਲਈ ਜਾਂਦੇ ਨੇ ਤੇ ਜਿਹੜੀ ਉਦਾਹਰਣ ਉਹ ਵਰਤਦੇ ਨੇ, ਉਹ ਬਹੁਤ ਬਹੁਤ ਪ੍ਰਭਾਵਸ਼ਾਲੀ ਹੈ।
ਕਿਹੜੀ ਉਦਾਹਰਣ?
ਉਹ ਬੇਬੇ ਨਾਨਕੀ ਜੀ ਨੂੰ ਸਿੱਧਾ ਪੁੱਛਦੇ ਨੇ ਕਿ ਜੇ ਤੁਹਾਡੇ ਪਤੀ ਭਾਈ ਜੈਰਾਮ ਘਰ ਆਣ ਤੇ ਤੁਹਾਡੇ ਨਾਲ ਗੱਲ ਨਾ ਕਰਨ, ਤੁਹਾਡੇ ਮਨ ਦੀ ਨਾ ਪੁੱਛਣ, ਤਾਂ ਤੁਹਾਨੂੰ ਕਿਵੇਂ ਲੱਗੇਗਾ?
ਹਾਂ, ਇਹ ਤਾਂ ਸਿੱਧਾ ਦਿਲ ਤੇ ਲੱਗਣ ਵਾਲੀ ਗੱਲ ਹੈ।
ਹਾਂ, ਉਹ ਕਹਿੰਦੇ ਨੇ ਇਹ ਗੱਲ ਆਪਣੇ ਤੇ ਪਰਤਾ ਕੇ ਸਮਝੋ। ਇਹ ਸਿੱਧਾ ਹਮਦਰਦੀ ਜਗਾਉਣ ਵਾਲਾ ਸਵਾਲ ਸੀ। ਇਸ ਨੇ ਸਥਿਤੀ ਨੂੰ ਬੇਬੇ ਨਾਨਕੀ ਜੀ ਦੇ ਆਪਣੇ ਨਿੱਜੀ ਅਨੁਭਵ ਨਾਲ ਜੋੜ ਦਿੱਤਾ।
ਤੇ ਇਸ ਵਾਰ ਬੇਬੇ ਨਾਨਕੀ ਜੀ ਦਾ ਕੀ ਜਵਾਬ ਸੀ?
ਇਸ ਵਾਰ ਉਹਨਾਂ ਦੀ ਪ੍ਰਤੀਕਿਰਿਆ ਬਿਲਕੁਲ ਵੱਖਰੀ ਸੀ। ਉਹ ਤੁਰੰਤ ਇਸ ਸੱਚਾਈ ਨੂੰ ਮੰਨ ਲੈਂਦੇ ਨੇ। ਕਹਿੰਦੇ ਨੇ, ਸੱਚ ਕਹਿੰਦੀ ਹੈ ਮਾਸੀ ਜੀ।
ਅੱਛਾ, ਮੰਨ ਲਿਆ ਉਹਨਾਂ ਨੇ?
ਹਾਂ, ਉਹ ਮੰਨਦੇ ਨੇ ਕਿ ਪਦਾਰਥ ਭਾਵੇਂ ਜਿੰਨੇ ਮਰਜ਼ੀ ਹੋਣ, ਪਰ ਪਤੀ ਦੇ ਮਿੱਠੇ ਬੋਲ ਤੇ ਧਿਆਨ ਦਾ ਸੁੱਖ ਤਾਂ ਵੱਖਰਾ ਹੀ ਹੁੰਦਾ ਹੈ। ਇਹ ਬੇਬੇ ਨਾਨਕੀ ਜੀ ਦੀ ਸੰਵੇਦਨਸ਼ੀਲਤਾ ਨੂੰ ਦਰਸਾਉਂਦਾ ਹੈ ਕਿ ਉਹ ਦੂਜੇ ਦੇ ਨਜ਼ਰੀਏ ਨੂੰ ਸਮਝ ਸਕੇ।
ਇਹ ਬਹੁਤ ਵੱਡੀ ਗੱਲ ਹੈ।
ਇਸੇ ਗੱਲਬਾਤ ਵਿੱਚ ਉਹ ਮਾਤਾ ਸੁਲੱਖਣੀ ਜੀ ਦੇ ਸੁਭਾਅ ਬਾਰੇ ਵੀ ਇੱਕ ਟਿੱਪਣੀ ਕਰਦੇ ਨੇ। ਉਹਨਾਂ ਨੂੰ ਥੋੜਾ ਕਠੋਰ ਕਹਿੰਦੇ ਨੇ, ਪਰ ਨਾਲ ਹੀ ਉਹਨਾਂ ਦੇ ਚੰਗੇ ਖਾਨਦਾਨ, ਸ਼ੁਭ ਖੱਤਰੀ ਕੀ ਤਨਿਆ ਦੀ ਤਾਰੀਫ ਵੀ ਕਰਦੇ ਨੇ।
ਹਾਂ, ਮਤਲਬ ਇੱਕ ਸੰਤੁਲਿਤ ਨਜ਼ਰੀਆ।
ਬਿਲਕੁਲ। ਤੇ ਫਿਰ ਉਹ ਭਰੋਸਾ ਦਿੰਦੇ ਨੇ ਕਿ ਉਹ ਇਸ ਮਸਲੇ ਦਾ ਹੱਲ ਜ਼ਰੂਰ ਕੱਢਣਗੇ, ਸੁਲ੍ਹਾ ਕਰਵਾ ਦਿਆਂਗੀ।
ਤੇ ਨਾਲ ਹੀ ਮਾਤਾ ਸੁਲੱਖਣੀ ਨੂੰ ਸਲਾਹ ਦਿੰਦੇ ਨੇ ਕਿ ਉਹ ਵੀ ਥੋੜੀ ਨਿਮਰਤਾ ਦਿਖਾਵੇ, ਮਸਕੀਨ ਹੋ ਕੇ ਸੇਵਾ ਕਰੇ।
ਤੇ ਦੂਜੇ ਪਾਸੇ ਚੰਦੋ ਰਾਣੀ ਜੀ ਦਾ ਰਵੱਈਆ ਵੀ ਹੁਣ ਬਦਲ ਗਿਆ ਹੋਣਾ ਆਪਣੀ ਧੀ ਪ੍ਰਤੀ।
ਹਾਂ, ਹੁਣ ਚੰਦੋ ਰਾਣੀ ਜੀ ਵੀ ਸ਼ਾਂਤ ਨੇ ਤੇ ਉਹ ਆਪਣੀ ਧੀ ਨੂੰ ਸਮਝਾਉਂਦੇ ਨੇ। ਹੁਣ ਉਹ ਗੁਰੂ ਨਾਨਕ ਦੇਵ ਜੀ ਦੇ ਗੁਣਾਂ ਦੀ ਤਾਰੀਫ ਕਰਦੇ ਨੇ। ਉਹਨਾਂ ਨੂੰ ਉਧਾਰ ਚੇਤਾ, ਸ਼ੁਭ ਧਰਮੀ ਕਹਿੰਦੇ ਨੇ, ਯਾਨੀ ਖੁੱਲੇ ਦਿਲ ਵਾਲੇ, ਸ਼ੁਭ ਕੰਮ ਕਰਨ ਵਾਲੇ, ਧਰਮੀ।
ਅੱਛਾ, ਪਹਿਲਾਂ ਵਾਲੀ ਸ਼ਿਕਾਇਤ ਤੋਂ ਬਿਲਕੁਲ ਉਲਟ।
ਹਾਂ, ਉਹ ਆਪਣੀ ਧੀ ਨੂੰ ਸਮਝਾਉਂਦੇ ਨੇ ਕਿ ਸ਼ਾਇਦ ਤੂੰ ਪੇਕਿਆਂ 'ਚ ਬਹੁਤ ਲਾਡਲੀ ਸੀ, ਇਸ ਲਈ ਹੁਣ ਸਹੁਰੇ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਤੇ ਧੀਰਜ ਰੱਖਣ ਦੀ ਲੋੜ ਹੈ। ਉਹ ਪ੍ਰੇਰਿਤ ਕਰਦੇ ਨੇ, ਅਬ ਮਨ ਸਮਝ ਸੇਵ ਪਕੀਜੇ, ਮਨ ਨੂੰ ਸਮਝਾ ਕੇ ਪਤੀ ਦੀ ਸੇਵਾ ਕਰ, ਇਸੇ 'ਚ ਸੁੱਖ ਮਿਲੇਗਾ।
ਇਹ ਤਾਂ ਪੂਰਾ ਘਟਨਾਕ੍ਰਮ ਹੀ ਬਦਲ ਗਿਆ, ਗੱਲਬਾਤ ਨਾਲ, ਸਮਝ ਨਾਲ ਨਜ਼ਰੀਏ ਬਦਲ ਗਏ।
ਹਾਂਜੀ, ਪਰ ਕਥਾਵਾਚਕ ਇੱਕ ਹੋਰ ਮਤਲਬ ਮਹੱਤਵਪੂਰਨ ਨੁਕਤੇ ਵੱਲ ਇਸ਼ਾਰਾ ਕਰਦੇ ਨੇ, ਉਹ ਹੈ ਵਿਸ਼ਵਾਸ।
ਵਿਸ਼ਵਾਸ ਕਿਸ ਤਰ੍ਹਾਂ?
ਉਹ ਕਹਿੰਦੇ ਨੇ ਕਿ ਭਾਵੇਂ ਸਹੁਰਾ ਪਰਿਵਾਰ, ਭਾਈ ਮੂਲਚੰਦ, ਚੰਦੋ ਰਾਣੀ ਤੇ ਸ਼ੁਰੂ ਵਿੱਚ ਮਾਤਾ ਸੁਲੱਖਣੀ ਗੁਰੂ ਜੀ ਦੇ ਅਸਲ ਰੱਬੀ ਸਰੂਪ ਨੂੰ ਨਹੀਂ ਸਮਝ ਸਕੇ, ਪਰ ਬੇਬੇ ਨਾਨਕੀ ਜੀ ਨੂੰ ਪੂਰਾ ਯਕੀਨ ਸੀ, ਪੂਰਾ ਵਿਸ਼ਵਾਸ ਸੀ। ਉਹਨਾਂ ਲਈ ਇਹ ਤਰਕ ਵਿਤਰਕ ਦੀ ਗੱਲ ਨਹੀਂ ਸੀ, ਇਹ ਸ਼ਰਧਾ ਦੀ ਗੱਲ ਸੀ।
ਇਹ ਬਹੁਤ ਦਿਲਚਸਪ ਨੁਕਤਾ ਹੈ ਕਿ ਕਿਵੇਂ ਇੱਕੋ ਘਰ 'ਚ ਰਹਿੰਦੇ ਹੋਏ ਵੱਖ-ਵੱਖ ਲੋਕ ਇੱਕੋ ਇਨਸਾਨ ਨੂੰ ਕਿੰਨੇ ਵੱਖਰੇ ਢੰਗ ਨਾਲ ਦੇਖ ਰਹੇ ਸਨ। ਖੈਰ, ਫਿਰ ਕਹਾਣੀ 'ਚ ਅੱਗੇ ਕੀ ਹੁੰਦਾ ਹੈ? ਕਿ ਗੁਰੂ ਜੀ ਤੇ ਬੇਬੇ ਨਾਨਕੀ ਜੀ ਦੀ ਗੱਲ ਹੁੰਦੀ ਹੈ?
ਹਾਂ, ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਖੁਦ ਬੇਬੇ ਨਾਨਕੀ ਜੀ ਨੂੰ ਮਿਲਣ ਜਾਂਦੇ ਨੇ।
ਅੱਛਾ।
ਤੇ ਉਹਨਾਂ ਦਾ ਆਪਣੀ ਵੱਡੀ ਭੈਣ ਪ੍ਰਤੀ ਜਿਹੜਾ ਰਵੱਈਆ ਹੈ, ਉਹ ਦੇਖਣ ਵਾਲਾ ਹੈ। ਬਹੁਤ ਜ਼ਿਆਦਾ ਨਿਮਰਤਾ, ਬਹੁਤ ਸਤਿਕਾਰ। ਉਹ ਆਪਣੇ ਆਪ ਨੂੰ ਉਹਨਾਂ ਦਾ ਦਾਸ ਕਹਿੰਦੇ ਨੇ। ਕਹਿੰਦੇ ਨੇ, ਮੈਂ ਤੁਹਾਡਾ ਹੁਕਮ ਕਦੀ ਨਹੀਂ ਮੋੜ ਸਕਦਾ।
ਇਹ ਗੁਰੂ ਜੀ ਦੇ ਆਪਣੇ ਰਿਸ਼ਤਿਆਂ ਪ੍ਰਤੀ ਸਤਿਕਾਰ ਨੂੰ ਦਰਸਾਉਂਦਾ ਹੈ।
ਬਿਲਕੁਲ। ਤੇ ਬੇਬੇ ਨਾਨਕੀ ਜੀ ਇਸ ਮੌਕੇ ਨੂੰ ਬੜੀ ਸਿਆਣਪ ਨਾਲ ਵਰਤਦੇ ਨੇ। ਉਹ ਬੜੇ ਪਿਆਰ ਨਾਲ, ਬਿਨਾਂ ਕੋਈ ਦੋਸ਼ ਲਗਾਏ, ਮਾਤਾ ਸੁਲੱਖਣੀ ਜੀ ਦੀ ਸਥਿਤੀ ਬਾਰੇ ਗੱਲ ਕਰਦੇ ਨੇ।
ਕਿਵੇਂ?
ਉਹ ਸਹੁਰਿਆਂ ਦੀਆਂ ਸ਼ਿਕਾਇਤਾਂ ਦਾ ਜ਼ਿਕਰ ਕਰਦੇ ਨੇ, ਪਰ ਜ਼ੋਰ ਇਸ ਗੱਲ ਤੇ ਦਿੰਦੇ ਨੇ ਕਿ ਪਤਨੀ ਨਾਲ ਪਿਆਰ ਤੇ ਸਤਿਕਾਰ ਨਾਲ ਬੋਲਣਾ, ਮੂੰਹ ਨਾਲ ਕੀਤਾ ਜਾਏ, ਕਿੰਨਾ ਜ਼ਰੂਰੀ ਹੁੰਦਾ ਹੈ। ਉਹ ਕਹਿੰਦੇ ਨੇ ਕਿ ਪਤੀ ਦੇ ਚੰਗੇ ਬੋਲ ਹੀ ਪਤਨੀ ਲਈ ਸਭ ਤੋਂ ਵੱਡਾ ਸੁੱਖ ਹੁੰਦੇ ਨੇ, ਸਾਰੀਆਂ ਭੌਤਿਕ ਚੀਜ਼ਾਂ ਨਾਲੋਂ ਵੀ ਵੱਧ।
ਹਾਂ, ਉਹੀ ਦਰ ਜਿਹੜੀ ਚੰਦੋ ਰਾਣੀ ਨੇ ਸਮਝਾਈ ਸੀ।
ਹਾਂਜੀ।
ਉਹ ਬੇਨਤੀ ਕਰਦੇ ਨੇ ਗੁਰੂ ਜੀ ਨੂੰ ਕਿ ਤੁਸੀਂ ਆਪਣੀ ਇਸਤਰੀ ਨੂੰ ਕਦੇ ਦੁਖੀ ਨਾ ਕਰੋ, ਕਦੇ ਵੀ ਦਿਲਗੀਰ ਨਾ ਕਰੋ। ਇਹ ਇੱਕ ਭੈਣ ਦੀ ਅਰਜ਼ੋਈ ਹੈ, ਪਰ ਇਸ ਵਿੱਚ ਡੂੰਘੀ ਸੱਚਾਈ ਵੀ ਹੈ।
ਤੇ ਗੁਰੂ ਨਾਨਕ ਦੇਵ ਜੀ ਦਾ ਕੀ ਜਵਾਬ ਸੀ?
ਗੁਰੂ ਨਾਨਕ ਦੇਵ ਜੀ ਬਹੁਤ ਸਤਿਕਾਰ ਨਾਲ ਆਪਣੀ ਭੈਣ ਦੀ ਸਲਾਹ ਮੰਨਣ ਦਾ ਵਾਅਦਾ ਕਰਦੇ ਨੇ। ਉਹ ਕਹਿੰਦੇ ਨੇ, ਜੋ ਤੁਹਾਡੇ ਮਨ ਵਿੱਚ ਹੈ, ਮੈਂ ਉਸ ਤਰ੍ਹਾਂ ਹੀ ਕਰਾਂਗਾ।
ਇਹ ਵਾਅਦਾ ਬਹੁਤ ਮਹੱਤਵਪੂਰਨ ਹੈ। ਇਹ ਦਿਖਾਉਂਦਾ ਹੈ ਕਿ ਭਾਵੇਂ ਉਹਨਾਂ ਦਾ ਮਾਰਗ ਅਲੌਕਿਕ ਸੀ, ਪਰ ਉਹ ਪਰਿਵਾਰਕ ਭਾਵਨਾਵਾਂ ਤੇ ਜ਼ਿੰਮੇਵਾਰੀਆਂ ਨੂੰ ਸਮਝਦੇ ਸਨ।
ਖਾਸ ਕਰਕੇ ਜਦੋਂ ਉਹਨਾਂ ਦੀ ਪਿਆਰੀ ਭੈਣ ਨੇ ਉਹਨਾਂ ਨੂੰ ਸਮਝਾਇਆ।
ਹਾਂ, ਤੇ ਇਸੇ ਮਤਲਬ ਸੁਖਾਵੇ ਮਾਹੌਲ ਵਿੱਚ ਬੇਬੇ ਨਾਨਕੀ ਜੀ ਇੱਕ ਹੋਰ ਇੱਛਾ ਵੀ ਜ਼ਾਹਿਰ ਕਰਦੇ ਨੇ।
ਅੱਛਾ।
ਉਹ ਕੀ?
ਉਹ ਕਹਿੰਦੇ ਨੇ ਕਿ ਮੇਰੀ ਇੱਛਾ ਹੈ ਕਿ ਮੈਂ ਤੁਹਾਡੇ ਪੁੱਤਰ ਨੂੰ ਦੇਖਾਂ, ਉਸ ਨੂੰ ਖਿਡਾਵਾਂ, ਤੁਹਾਡੇ ਪੁੱਤਰ ਨੂੰ ਦੇਖਾਂ।
ਹਾਂ, ਇੱਕ ਭੂਆ ਦੀ ਬਹੁਤ ਸੁਭਾਵਿਕ ਜਿਹੀ ਇੱਛਾ।
ਬਿਲਕੁਲ। ਤੇ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਨੇ ਕਿ ਕਰਤਾਰ ਤੁਹਾਡੀ ਇਹ ਇੱਛਾ ਜ਼ਰੂਰ ਪੂਰੀ ਕਰੇਗਾ, ਕਿਉਂਕਿ ਉਹ ਆਪਣੇ ਭਗਤਾਂ ਦੀਆਂ ਇੱਛਾਵਾਂ ਪੂਰੀਆਂ ਕਰਦਾ ਹੈ। ਇਹ ਕਥਾ ਦੇ ਅੰਤ ਨੂੰ ਇੱਕ ਆਸ ਭਰੀ ਦਿਸ਼ਾ ਦਿੰਦਾ ਹੈ।
ਤਾਂ ਜੇ ਅਸੀਂ ਇਸ ਪੂਰੀ ਸਾਖੀ ਨੂੰ ਸਮੁੱਚੇ ਤੌਰ ਤੇ ਦੇਖੀਏ ਤਾਂ ਇਹ ਸੱਚਮੁੱਚ ਇੱਕ ਬਹੁਤ ਪਰਤੀ ਕਹਾਣੀ ਹੈ, ਹੈ ਨਾ? ਇੱਕ ਪਾਸੇ ਤਾਂ ਵਿਆਹੁਤਾ ਜੀਵਨ ਦੀਆਂ ਆਮ ਸੰਸਾਰਿਕ ਉਮੀਦਾਂ ਨੇ।
ਹਾਂਜੀ, ਜਿਵੇਂ ਸਾਥ, ਪਿਆਰ, ਪਰਿਵਾਰਕ ਜ਼ਿੰਮੇਵਾਰੀ, ਭਾਵਨਾਤਮਕ ਸਾਂਝ, ਜਿਨ੍ਹਾਂ ਦੀ ਨੁਮਾਇੰਦਗੀ ਮਾਤਾ ਸੁਲੱਖਣੀ ਜੀ ਤੇ ਉਹਨਾਂ ਦੇ ਮਾਪੇ ਕਰ ਰਹੇ ਨੇ ਸ਼ੁਰੂ ਵਿੱਚ।
ਤੇ ਦੂਜੇ ਪਾਸੇ ਹੈ ਗੁਰੂ ਨਾਨਕ ਦੇਵ ਜੀ ਦਾ ਉਹ ਅਸਾਧਾਰਨ ਜੀਵਨ ਮਾਰਗ। ਉਹਨਾਂ ਦੀ ਨਿਰਲੇਪਤਾ, ਪਰਮਾਰਥ ਲਈ ਸਮਰਪਣ, ਦੁਨੀਆ ਦੀ ਸੇਵਾ ਦਾ ਜਜ਼ਬਾ।
ਬਿਲਕੁਲ। ਤੇ ਇਹ ਸਾਖੀ ਦਿਖਾਉਂਦੀ ਹੈ ਕਿ ਇਹਨਾਂ ਦੋ ਵੱਖਰੇ ਵੱਖਰੇ ਪੱਧਰਾਂ ਦੀਆਂ ਉਮੀਦਾਂ ਤੇ ਜੀਵਨ ਸ਼ੈਲੀਆਂ ਵਿੱਚ ਮਤਲਬ ਟਕਰਾਅ ਹੋਣਾ ਤਾਂ ਲਾਜ਼ਮੀ ਹੀ ਸੀ।
ਪਰ ਇਸ ਟਕਰਾਅ ਦੇ ਹੱਲ ਵਿੱਚ ਵੱਖ-ਵੱਖ ਲੋਕਾਂ ਦਾ ਰੋਲ ਬਹੁਤ ਅਹਿਮ ਰਿਹਾ, ਜਿਵੇਂ ਭਾਈ ਮੂਲਚੰਦ ਤੇ ਚੰਦੋ ਰਾਣੀ ਦਾ ਗੁੱਸਾ, ਉਹ ਸਿੱਧੇ ਟਕਰਾਅ ਨਾਲ ਗੱਲ ਨਹੀਂ ਬਣਾ ਸਕੇ।
ਹਾਂ, ਤੇ ਭਾਈ ਜੈ ਰਾਮ ਦੀ ਸ਼ਾਂਤ ਤੇ ਵਿਵਹਾਰਿਕ ਪਹੁੰਚ ਨੇ ਗੁੱਸਾ ਤਾਂ ਸ਼ਾਂਤ ਕਰ ਦਿੱਤਾ, ਪਰ ਜਿਹੜਾ ਅਸਲ ਮੁੱਦਾ ਸੀ, ਭਾਵਨਾਤਮਕ, ਉਸ ਨੂੰ ਹੱਲ ਨਹੀਂ ਕੀਤਾ।
ਪਰ ਬੇਬੇ ਨਾਨਕੀ ਜੀ ਦੀ ਭੂਮਿਕਾ, ਉਹ ਤਾਂ ਜਿਵੇਂ ਇੱਕ ਪੁਲ ਦਾ ਕੰਮ ਕਰ ਰਹੀ ਹੈ।
ਬਿਲਕੁਲ, ਉਹਨਾਂ ਵਿੱਚ ਵਿਸ਼ਵਾਸ ਵੀ ਹੈ, ਸਮਝ ਵੀ ਹੈ, ਤਰਕ ਵੀ ਹੈ ਤੇ ਹਮਦਰਦੀ ਵੀ। ਉਹ ਪਹਿਲਾਂ ਭੌਤਿਕ ਚਿੰਤਾਵਾਂ ਦੂਰ ਕਰਦੇ ਨੇ, ਫਿਰ ਭਾਵਨਾਤਮਕ ਲੋੜਾਂ ਨੂੰ ਸਮਝਦੇ ਨੇ, ਉਹਨਾਂ ਨੂੰ ਸਵੀਕਾਰ ਕਰਦੇ ਨੇ ਤੇ ਫਿਰ ਅਖੀਰ ਵਿੱਚ ਆਪਣੇ ਭਰਾ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਸਹੀ ਸਲਾਹ ਦਿੰਦੇ ਰਹੇ।
ਹਾਂ, ਉਹਨਾਂ ਦੀ ਸੂਝ-ਬੂਝ ਤੇ ਸੰਤੁਲਿਤ ਪਹੁੰਚ ਹੀ ਕੰਮ ਆਈ।
ਸਹੀ ਗੱਲ ਹੈ।
ਤੇ ਗੁਰੂ ਨਾਨਕ ਦੇਵ ਜੀ ਦੀ ਚੁੱਪ ਤੇ ਫਿਰ ਭੈਣ ਦੀ ਸਲਾਹ ਮੰਨ ਲੈਣਾ, ਇਹ ਵੀ ਬਹੁਤ ਕੁਝ ਸਿਖਾਉਂਦਾ ਹੈ। ਸ਼ਾਇਦ ਇਹ ਕਿ ਅਧਿਆਤਮਿਕ ਤੌਰ ਤੇ ਉੱਚੇ ਲੋਕ ਵੀ ਨਿੱਜੀ ਰਿਸ਼ਤਿਆਂ ਦੀ ਅਹਿਮੀਅਤ ਨੂੰ ਸਮਝਦੇ ਨੇ, ਖਾਸ ਕਰਕੇ ਜਦੋਂ ਗੱਲ ਸਹੀ ਢੰਗ ਨਾਲ ਪਿਆਰ ਨਾਲ ਕੀਤੀ ਜਾਵੇ।
ਬਿਲਕੁਲ। ਇਹ ਕਹਾਣੀ ਸਾਨੂੰ ਪਰਿਵਾਰਕ ਰਿਸ਼ਤਿਆਂ ਦੀਆਂ ਜਟਿਲਤਾਵਾਂ, ਗੱਲਬਾਤ ਦੀ ਮਹੱਤਤਾ ਤੇ ਵੱਖ-ਵੱਖ ਨਜ਼ਰੀਆਂ ਨੂੰ ਸਮਝਣ ਦੀ ਲੋੜ ਬਾਰੇ ਬਹੁਤ ਕੁਝ ਸਿਖਾਉਂਦੀ ਹੈ। ਇਹ ਸਿਰਫ ਇੱਕ ਪੁਰਾਣੀ ਕਹਾਣੀ ਨਹੀਂ, ਸਗੋਂ ਮਨੁੱਖੀ ਸੁਭਾਅ ਤੇ ਰਿਸ਼ਤਿਆਂ ਦੀ ਇੱਕ ਡੂੰਘੀ ਪੜਚੋਲ ਹੈ।
ਹਾਂਜੀ, ਤਾਂ ਅਸੀਂ ਇਸ ਵਿਚਾਰ ਵਟਾਂਦਰੇ ਨੂੰ ਇੱਕ ਸਵਾਲ ਨਾਲ ਸਮਾਪਤ ਕਰਦੇ ਹਾਂ ਸਰੋਤਿਆਂ ਲਈ। ਇਹ ਸਾਖੀ ਇੱਕ ਬਹੁਤ ਹੀ ਵਿਲੱਖਣ ਸਥਿਤੀ ਦਿਖਾਉਂਦੀ ਹੈ, ਜਿੱਥੇ ਪਰਿਵਾਰ ਦਾ ਇੱਕ ਮੈਂਬਰ ਇੱਕ ਬਹੁਤ ਹੀ ਅਸਾਧਾਰਨ, ਇੱਥੋਂ ਤੱਕ ਕਿ ਰੱਬੀ ਮਾਰਗ ਤੇ ਚੱਲ ਰਿਹਾ ਹੈ। ਅਜਿਹੇ ਹਾਲਾਤਾਂ ਵਿੱਚ ਜਦੋਂ ਕਿਸੇ ਇੱਕ ਵਿਅਕਤੀ ਦਾ ਜੀਵਨ ਮਾਰਗ ਬਾਕੀ ਪਰਿਵਾਰ ਦੀਆਂ ਆਮ ਉਮੀਦਾਂ ਨਾਲ ਮੇਲ ਨਹੀਂ ਖਾਂਦਾ, ਤਾਂ ਆਪਸੀ ਸਮਝ, ਧੀਰਜ ਤੇ ਵਿਸ਼ਵਾਸ ਕਿਵੇਂ ਬਣਾਏ ਰੱਖੇ ਜਾ ਸਕਦੇ ਨੇ? ਇਹ ਕਹਾਣੀ ਸਾਨੂੰ ਇਸ ਬਾਰੇ ਕੀ ਸੋਚਣ ਲਈ ਪ੍ਰੇਰਿਤ ਕਰਦੀ ਹੈ? ਇਸ ਤੇ ਜ਼ਰੂਰ ਵਿਚਾਰ ਕਰਨਾ।